ਬਾਰ-ਬਾਰ ਮੀਟਿੰਗਾਂ ਦੇ ਕੇ ਮੁੱਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਣਾਂ ਤੋਂ ਪਹਿਲਾਂ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਡੇਰਾ ਬਾਬਾ ਨਾਨਕ ਜਿਮਨੀ ਚੋਣ 'ਚ 2 ਦਿਨ ਬਾਕੀ ਬਚੇ ਹਨ ਅਤੇ ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਜਿੱਥੇ ਵੱਖ-ਵੱਖ ਪਾਰਟੀਆਂ ਆਪਣੀਆਂ ਮੀਟਿੰਗਾਂ ਕਰ ਰਹੀਆਂ ਹਨ, ਉੱਥੇ ਆਪਣੇ ਮੰਗਾਂ ਨੂੰ ਲੈ ਕੇ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਵੱਲੋਂ ਡੇਰਾ ਬਾਬਾ ਨਾਨਕ 'ਚ ਆਮ ਆਦਮੀ ਸਰਕਾਰ ਵਿਰੁੱਧ ਮੋਰਚਾ ਖੋਲ੍ਹਦੇ ਹੋਏ ਕਿਲੋਮੀਟਰ ਤੱਕ ਲੰਮਾ ਰੋਸ ਮਾਰਚ ਕੱਢਿਆ ਗਿਆ ਅਤੇ ਵੱਖ-ਵੱਖ ਚੌਂਕਾਂ ਵਿੱਚ ਰੋਸ ਧਰਨੇ ਦਿੱਤੇ ਗਏ ਅਤੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਭੜਾਸ ਕੱਢੀ ਗਈ। ਇਸ ਮੌਕੇ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਨੇ ਬੋਲਦਿਆਂ ਕਿਹਾ ਕਿ ਪਿਛਲੇ 2.5 ਸਾਲਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਰੋਸ ਮੁਜ਼ਾਹਰੇ, ਰੋਸ ਪ੍ਰਦਰਸ਼ਨ ਕਰ ਰਹੇ ਹਨ ਅਤੇ ਉਹਨਾਂ ਦੀਆਂ ਮੰਗਾਂ ਵੱਲ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਸਭ ਤੋਂ ਨਖਿੱਧ ਸਰਕਾਰ ਸਾਬਤ ਹੋਈ ਹੈ। ਉਹਨਾਂ ਨੇ ਕਿਹਾ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਉਹ ਆਪਣਾ ਸੰਘਰਸ਼ ਜਾਰੀ ਰੱਖਣਗੇ। ਇਸ ਵੇਲੇ ਆਪਾਂ ਮੌਜੂਦ ਹਾਂ ਡੇਰਾ ਬਾਬਾ ਨਾਨਕ ਵਿਖੇ, ਜਿੱਥੇ ਕਿ ਦਰਜਨ ਤੋਂ ਵੱਧ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ, ਪੈਨਸ਼ਨਰਜ਼ ਜਥੇਬੰਦੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਵਿਰੁੱਧ 'ਚ ਅੱਜ ਰੋਸ ਮਾਰਚ ਅਤੇ ਰੋਸ ਧਰਨੇ ਦੇਣ ਜਾ ਰਹੀਆਂ ਤੇ ਉਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਧਰਨੇ ਦਿੱਤੇ ਜਾ ਰਹੇ ਆ ਤੇ ਉਹਨਾਂ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਾਫੀ ਲੰਮੇ ਸਮੇਂ ਤੋਂ ਜਿਹੜੇ ਆ ਉਹ ਆਪਣੇ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਗੱਲਬਾਤ ਕਰਦੇ ਆ ਵੱਖ-ਵੱਖ ਜਥੇਬੰਦੀਆਂ ਦੇ ਵੱਖ-ਵੱਖ ਆਗੂਆਂ ਨਾਲ। ਪਾਲ ਜੀ, ਅੱਜ ਵੱਡਾ ਵਿਸ਼ਾਲ ਵੱਖ-ਵੱਖ ਸਾਂਝੀਆਂ ਜਥੇਬੰਦੀਆਂ ਵੱਲੋਂ ਡੇਰਾ ਬਾਬਾ ਨਾਨਕ 'ਚ ਧਰਨਾ ਵੀ ਦਿੱਤਾ ਗਿਆ, ਰੋਸ ਮਾਰਚ ਵੀ ਕੱਢਿਆ ਗਿਆ। ਇਹ ਕੀ ਨੇ ਮੰਗਾਂ ਜੀ?
ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਦਾ ਕਨਵੀਨਰ ਹੈ। ਅਸੀਂ ਪਿਛਲੇ ਸਮੇਂ ਦੌਰਾਨ ਪੰਜਾਬ ਸਰਕਾਰ ਨੂੰ ਬਹੁਤ ਸਾਰੀਆਂ ਮੰਗ ਪੱਤਰ ਵਾਸਤੇ ਜਿੰਨੇ ਕਿ ਮੰਗ ਪੱਤਰ ਦਿੱਤੇ ਸੀ, ਮੁੱਖ ਮੰਤਰੀ ਪੰਜਾਬ ਨੇ ਸਾਨੂੰ ਚਾਰ ਪੰਜ ਵਾਰੀ ਲਿਖਤੀ ਤੌਰ ਤੇ ਮੀਟਿੰਗ ਦਿੱਤੀ ਤੇ ਮੀਟਿੰਗ ਦੇ ਕੇ ਭੱਜ ਗਿਆ। ਮੁੜ ਕੇ ਅਸੀਂ ਮੁੜ ਕੇ ਅਸੀਂ 1/7 ਨੂੰ ਜਦੋਂ ਨੋਟਿਸ ਦਿੱਤਾ ਸੀ ਜਲੰਧਰ ਚੋਣਾਂ ਦੇ, ਤਾਂ 1/7 ਨੂੰ ਸਾਨੂੰ ਫਗਵਾੜੇ ਸੱਦਿਆ ਗਿਆ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਹੋਰ ਕੈਬਨਿਟ ਮੰਤਰੀ ਧਾਰੀਵਾਲ ਜਾਂ ਹੋਰ ਸਾਥੀ ਨਾਲ ਸਾਡੇ ਬੈਠੇ, ਉਹਨਾਂ ਦੇ ਪ੍ਰਿੰਸੀਪਲ ਸਕੱਤਰ ਬੈਠਾ, ਮੁੱਖ ਸਕੱਤਰ ਬੈਠਾ, ਏਜੀ ਬੈਠਾ, ਤੇ ਸਾਡੇ ਗਾੜੀ ਇਹਨਾਂ ਅਪੀਲ ਕੀਤੀ ਕਿ ਤੁਸੀਂ ਯਾਰ ਅੱਜ ਚੋਣ ਜਾਬਤਾ, 25 ਨੂੰ ਮੀਟਿੰਗ ਲਾ ਲਓ, 25/7 ਨੂੰ। ਤੇ ਜਦੋਂ 25/7 ਆਈ, ਮੀਟਿੰਗ ਪੋਸਟਪੋਨ ਕਰਤੀ ਜੀ, 2/8 ਨੂੰ ਹੋਏਗੀ। ਜੇ 2/8 ਆਈ, ਮੀਟਿੰਗ ਪੋਸਟਪੋਨ ਕਰਤੀ, 22/8 ਨੂੰ ਹੋਏਗੀ। ਜਦੋਂ 22/8 ਆਈ, ਮੀਟਿੰਗ ਪੋਸਟਪੋਨ ਕਰਤੀ ਵੀ ਮਤਲਬ 12/9 ਨੂੰ ਹੋਏਗੀ। ਇਸ ਦੁਖੀ ਹੋ ਕੇ ਅਸੀਂ 3 ਤਰੀਕ ਨੂੰ ਚੰਡੀਗੜ੍ਹ 'ਚ ਗਏ ਫਿਰ।
ਹੁਣ ਆਹ ਜਿਮਨੀ ਚੋਣ 'ਚ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਜਾ ਰਿਹਾ ਜੀ।
ਇਹ ਜਿਮਨੀ ਚੋਣ 'ਚ ਅਸੀਂ ਇੱਥੋਂ ਦੀ ਸੈਂਟਰ ਸਰਕਾਰ ਦਾ ਤਾਂ ਅੱਗੇ ਹੀ ਕਰਦੇ ਸੀ ਤੇ ਪੰਜਾਬ ਸਰਕਾਰ ਦਾ ਵੀ ਵਿਰੋਧ ਕਰਦੇ ਹਾਂ ਕਿ ਸਾਡੇ ਨਾਲ ਬੈਠ ਕੇ ਗੱਲ ਕਰਨ ਤੋਂ ਆਕੀ ਆ। ਸਵੇਰ ਦਾ ਸਾਡੇ ਡੀਆਈਜੀ ਨੇ ਕੱਲ ਸਾਡੇ ਨਾਲ ਚਰਚਾ ਚਲਾਈ ਆ, 4 ਘੰਟੇ ਚੱਲੀ ਕਿ ਮੀਟਿੰਗ ਲਿਆ ਦਿੰਦੇ ਆ, ਤੁਹਾਨੂੰ ਪਹਿਲਾਂ ਕਰਾ ਦਿੰਦੇ ਆ। ਮੀਟਿੰਗ ਨਹੀਂ ਚਲਾਈ। ਹੁਣ ਅੱਜ ਸਵੇਰੇ ਈਟੀਓ ਨੇ ਸਾਡੇ ਨਾਲ ਚਰਚਾ ਕੀਤੀ, ਸਾਡੇ ਕਨਵੀਨਰ ਨਾਲ, ਵੀ ਤੁਹਾਡੀ ਸਟੇਜ ਤੇ ਆਣ ਕੇ ਮੈਂ ਸਾਰੀਆਂ ਗੱਲਾਂ ਮੰਨ ਕੇ ਤੇ ਤੁਹਾਡੀ ਮੀਟਿੰਗ ਦੇ ਜੰਨੇ ਆ। ਇਸ ਗੱਲ ਤੋਂ ਫਿਰ ਭਗੌੜਾ। ਅੱਕੇ ਲੋਕਾਂ ਨੇ ਫਿਰ ਮਾਰਚ ਕੀਤਾ ਜ਼ੋਰਦਾਰ।
ਬਹੁਤ ਜ਼ਿਆਦਾ ਇਕੱਠ ਸੀ।
ਹਾਂ, ਇਹ ਵਿਸ਼ਾਲ ਇਕੱਠ ਸੀ, ਵੱਡੀ ਤੱਕ ਸੀ। ਅੱਜ ਗਿੱਦੜਬਾਹਾ ਵੀ ਇਹ ਤੋਂ ਵੱਡਾ ਇਕੱਠ ਆ, ਬਰਨਾਲੇ ਵੀ ਇਹ ਤੋਂ ਵੱਡਾ ਹੋਇਆ ਸੀ, ਚੱਬੇ ਵੀ ਇਹ ਤੋਂ ਵੱਡਾ ਸੀ, ਚੌਂ ਥਾਂ ਤੇ ਵੱਧ ਕੀਤਾ, ਯਾਨੀ ਜਿੰਨਾ ਇਕੱਠ ਸੀ, ਇਹ ਤਾਂ ਮੰਨ ਗਏ ਸਾਰੇ ਤਰ੍ਹਾਂ।
ਪਾਵਰਕੌਮ ਅਤੇ ਟ੍ਰੈਸਕੋ ਪੈਨਸ਼ਨਰਜ਼ ਦੇ ਵੀ ਜਿਹੜੇ ਮੁਲਾਜ਼ਮ ਨੇ ਵੱਡੀ ਗਿਣਤੀ 'ਚ ਡੇਰਾ ਬਾਬਾ ਨਾਨਕ 'ਚ ਜਿਹੜਾ ਰੋਸ ਪ੍ਰਦਰਸ਼ਨ ਕਰਨ ਪਹੁੰਚੇ ਨੇ। ਸਾਡੇ ਨਾਲ ਆਗੂ ਸਾਹਿਬਾਨ ਮੌਜੂਦ ਨੇ। ਵੱਡੀ ਗਿਣਤੀ 'ਚ ਤੁਹਾਡੇ ਇੱਥੇ ਪੈਨਸ਼ਨਰਜ਼ ਅਤੇ ਹੋਰ ਜਿਹੜੇ ਸਰਕਾਰ ਤੋਂ ਸਤਾਏ ਹੋਏ ਮੁਲਾਜ਼ਮ ਜਿਹੜੇ ਪਹੁੰਚੇ ਨੇ, ਕੀ ਕਹਿੰਦੇ ਜੀ?
ਵੇਖੋ ਜੀ, ਅਸੀਂ ਜਿਹੜੀ ਪੰਜਾਬ ਸਰਕਾਰ ਆ ਜਾਂ ਮਾਨਯੋਗ ਮੁੱਖ ਮੰਤਰੀ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਮੈਂ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦਾ ਕਨਵੀਨਰ ਆ ਗੁਰਪ੍ਰੀਤ ਸਿੰਘ ਗੰਡੀਵਿੰਡ। ਇੱਥੇ ਅਲੱਗ-ਅਲੱਗ ਮਹਿਕਮਿਆਂ ਤੋਂ ਮੁਲਾਜ਼ਮ ਵੀ ਵੱਡੀ ਗਿਣਤੀ 'ਚ ਆਏ ਆ, ਪੈਨਸ਼ਨਰ ਵੀ ਆਏ ਆ, ਕੱਚੇ ਕਾਮੇ ਵੀ ਆਏ ਆ, ਮਿਡ ਡੇ ਮੀਲ ਵਾਲੀਆਂ ਭੈਣਾਂ ਵੀ ਆਈਆਂ, ਆਸ਼ਾ ਵਰਕਰ ਵੀ ਆਈਆਂ, ਆਂਗਣਵਾੜੀ ਵਰਕਰ ਵੀ ਆਏ ਆ। ਤਾਂ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਕਿ ਮਸਲੇ ਬੈਠ ਕੇ ਹੱਲ ਹੁੰਦੇ ਆ। ਬਹੁਤ ਸਾਰੇ ਮਸਲੇ ਆ ਜਿਨ੍ਹਾਂ ਬਾਰੇ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਨੇ ਕਿਹਾ ਸੀ ਕਿ ਵੀ ਸਾਨੂੰ ਮੌਕਾ ਦਿਓ ਪੰਜਾਬ ਦੇ ਲੋਕੋ, ਅਸੀਂ ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ, ਤੁਹਾਨੂੰ ਧਰਨਿਆਂ ਮੁਜ਼ਾਹਰਿਆਂ ਦੀ ਲੋੜ ਨਹੀਂ ਪਊਗੀ। ਅਸੀਂ ਤਾਂ ਥੋੜੇ ਲਫ਼ਜ਼ਾਂ 'ਚ ਇਹ ਕਹਿਣਾ ਚਾਹੁੰਦੇ ਵੀ ਅੱਜ ਸਾਰਾ ਪੰਜਾਬ ਜਿਹੜਾ ਉਹ ਇਹਨਾਂ ਨੂੰ ਪਿੱਟ ਰਿਹਾ ਤੇ ਪੰਜਾਬ ਪਛਤਾ ਰਿਹਾ ਵੀ ਇਹ ਅਸੀਂ ਕੀ ਬਿਪਤਾ ਸਹੇੜ ਲਈ ਹੈ। ਇਹ ਅਸੀਂ ਕਹਿਣਾ ਚਾਹੁੰਦੇ ਮੋਟੇ ਤੌਰ ਤੇ। ਉਹ ਪੁਰਾਣੀ ਪੈਨਸ਼ਨ ਸਕੀਮ ਜਿਹਦਾ ਲਾਰਾ ਲਾਇਆ ਸੀ, ਉਹ ਨਹੀਂ ਲਾਗੂ ਕੀਤੀ ਜਾ ਰਹੀ। ਪੈਨਸ਼ਨਰਾਂ ਤੇ 2.59 ਦਾ ਫਾਰਮੂਲਾ ਸੀ, ਉਹ ਲਾਗੂ ਕਰਨਾ, ਉਹ ਨਹੀਂ ਕੀਤਾ ਗਿਆ। ਇਸੇ ਤਰ੍ਹਾਂ ਆਂਗਣਵਾੜੀ ਆ, ਆਸ਼ਾ ਵਰਕਰ ਆ, ਮਿਡ ਡੇ ਮੀਲ ਭੈਣਾਂ ਨੇ, ਉਹਨਾਂ ਨੂੰ ਕੋਈ ਬੱਝਵੀਂ ਤਨਖਾਹ ਨਹੀਂ ਦਿੱਤੀ ਜਾ ਰਹੀ। ਇਹ ਸਾਰਾ ਕੁਝ ਇਹਨਾਂ ਨੇ ਕਿਹਾ ਵੀ ਸਾਨੂੰ ਮੌਕਾ ਦਿਓ, ਅਸੀਂ ਕਰਾਂਗੇ। ਕੱਚੇ ਕਾਮੇ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ ਨੇ, ਉਹਨਾਂ ਨੂੰ ਪੱਕਿਆਂ ਕਰਨ ਬਾਰੇ ਕਿਤੇ ਕੋਈ ਨੀਤੀ ਨਹੀਂ। ਇਦਾਂ ਦੀ ਸਰਕਾਰ ਨੇ ਨੀਤੀ ਬਣਾਈ ਆ, ਇਹ ਪਹਿਲੀ ਸਰਕਾਰ ਹੈ ਹਿੰਦੁਸਤਾਨ ਦੀ ਵੀ ਉਹ ਮੁਲਾਜ਼ਮ ਸਾਰੀ ਉਮਰ ਜਿਹੜਾ ਉਹ ਵੇਖਣ 'ਚ ਪੱਕੇ ਹੋਣਗੇ, ਰਹਿਣਗੇ ਕੱਚੇ, ਕਿਉਂਕਿ ਉਹਨਾਂ ਨੂੰ ਪੱਕਿਆਂ ਵਾਲੀਆਂ ਸਹੂਲਤਾਂ ਨਹੀਂ ਮਿਲਣੀਆਂ। ਇਹ ਨੀਤੀ ਬਣਾਈ ਆ। ਦੂਜਾ ਕਿ ਆਪਣਾ ਹੀ ਇੱਕ ਸਰਕੂਲਰ ਜਾਰੀ ਕੀਤਾ ਪੁਰਾਣੀ ਪੈਨਸ਼ਨ ਸਕੀਮ ਦਾ। ਜਦੋਂ ਗੁਜਰਾਤ ਦੇ ਵਿੱਚ ਚੋਣਾਂ ਹੋਈਆਂ, ਜਦੋਂ ਹਿਮਾਚਲ ਦੇ ਵਿੱਚ ਚੋਣਾਂ ਹੋਈਆਂ, ਸਿਰਫ ਚੋਣ ਸਟੰਟ ਲਈ ਉਹ ਸਰਕਾਰ ਉਹਨੂੰ ਲਾਗੂ ਨਹੀਂ ਕਰ ਸਕੀ, ਆਪਣਾ ਸਰਕੂਲਰ ਜਿਹੜਾ ਸੀ ਉਹਨੂੰ ਨਹੀਂ ਲਾਗੂ ਕਰ ਸਕੀ।
ਗਰਵਿੰਦਰ ਸਾਹਿਬ, ਹੁਣ ਤੁਸੀਂ ਅੱਜ ਜਿਹੜਾ ਡੇਰਾ ਬਾਬਾ ਨਾਨਕ 'ਚ ਐਡਾ ਵੱਡਾ ਪ੍ਰਦਰਸ਼ਨ ਕੀਤਾ, ਇਹ ਆਪਾਂ ਇਸ ਨੂੰ ਤੁਸੀਂ ਹੋਕਾ ਦਿੱਤਾ ਵੀ ਆਮ ਆਦਮੀ ਪਾਰਟੀ ਦੇ ਜਿਹੜੀ ਜਿਮਨੀ ਚੋਣ ਆ, ਉਸ 'ਚ ਲੋਕਾਂ ਨੂੰ ਵੀ ਵਿਰੋਧ ਕੀਤਾ ਜਾਵੇ।
ਤੇ ਅਸੀਂ ਇਸੇ ਕਰਕੇ ਹੋਰ ਇੱਥੇ ਕੀ ਲੈਣ ਅਸੀਂ ਆਏ ਆ ਜੀ? ਅਸੀਂ ਸਮਝਦੇ ਵੀ ਇਹ ਲੋਕਾਂ ਦੀ ਵੋਟ ਦੇ ਹੱਕਦਾਰ ਨਹੀਂ ਹੈਗੇ। ਮਾਨਯੋਗ ਮੁੱਖ ਮੰਤਰੀ ਸਾਹਿਬ ਇਹਨਾਂ ਨੂੰ ਤੇ ਦਿੱਲੀਓਂ ਚਲਾ ਰਹੇ ਨੇ, ਇੱਥੇ ਅਫਸਰ ਲਾ ਤੇ ਖਜ਼ਾਨਿਆਂ ਤੇ।
ਉਹ ਕਹਿੰਦੇ ਉਹ ਕਹਿੰਦੇ 57,000 ਨੌਕਰੀ ਦੇ ਦਿੱਤੀ।
ਕਿਹੜੀ 57,000 ਨੌਕਰੀ ਜੇ ਦੇਤੀ ਆ ਤਾਂ ਸਾਡੇ ਨਾਲ ਟੇਬਲ ਤੇ ਕਿਉਂ ਨਹੀਂ ਬਹਿੰਦੇ ਜੀ? ਪਿਛਲੇ 2.75 ਸਾਲ ਤੋਂ ਸਭ ਤੋਂ ਨਖਿੱਧ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ। ਅਸੀਂ ਠੋਕ ਵਜਾ ਕੇ ਕਹਿਣਾ ਚਾਹੁੰਦੇ ਆ, ਜਿਹੜਾ ਲੋਕਾਂ ਨਾਲ ਟੇਬਲ ਤੇ ਬੈਠ ਕੇ ਦਲੀਲ ਨਾਲ ਗੱਲ ਨਹੀਂ ਕਰ ਸਕਦਾ। ਸਾਡੇ ਨਾਲ ਗੱਲ ਕੀਤੀ 1 ਜੁਲਾਈ ਨੂੰ ਇੱਥੇ ਕਬਾਨਾ ਹੋਟਲ ਦੇ ਵਿੱਚ ਫਗਵਾੜੇ, ਤੇ ਸਾਨੂੰ ਕਿਹਾ ਵੀ ਮੌਕਾ ਦਿਓ ਥੋੜਾ ਜਿਹਾ, 25 ਜੁਲਾਈ ਨੂੰ ਤੁਹਾਡੇ ਨਾਲ ਬਵਾਂਗਾ, ਭਾਵੇਂ 2 ਘੰਟੇ ਲੱਗਣ, 4 ਘੰਟੇ ਲੱਗਣ। ਮੈਂ ਮਾਸਟਰ ਦਾ ਪੁੱਤ ਆ ਤੇ ਮੈਨੂੰ ਤੁਹਾਡੇ ਮੁਲਾਜ਼ਮਾਂ ਦਾ, ਪੈਨਸ਼ਨਰਾਂ ਦੇ ਜਿਹੜੇ ਮਸਲੇ ਉਹਨਾਂ ਦਾ ਸਾਰਿਆਂ ਦਾ ਪਤਾ, ਭਾਵੇਂ 4 ਘੰਟੇ ਲੱਗਣ ਲਾਵਾਂਗੇ। ਤੇ ਅਜੇ ਤੱਕ ਉਹ 25 ਜੁਲਾਈ ਅਸੀਂ ਉਡੀਕੀ ਜਾਂਦੇ ਆ, ਮੁੜ ਕੇ ਭੌਂ ਕੇ ਆਈ ਨਹੀਂ। ਫਿਰ ਸਾਨੂੰ 3 ਸਤੰਬਰ ਨੂੰ ਉੱਥੇ ਮੜਕਾ ਚੌਂਕ ਦੇ ਵਿੱਚ ਚਿੱਠੀ ਦਿੱਤੀ ਕਿ ਤੁਹਾਨੂੰ 10 ਸਤੰਬਰ ਨੂੰ ਆਓ ਤੁਸੀਂ ਉੱਥੇ ਪੰਜਾਬ ਭਵਨ ਦੇ ਵਿੱਚ ਆਓ, ਆਪਾਂ ਬੈਠ ਕੇ ਚਰਚਾ ਕਰਾਂਗੇ। ਉਹ ਮੁੜ ਕੇ ਭੌਂ ਕੇ 10 ਸਤੰਬਰ ਵੀ ਨਹੀਂ ਆਈ। ਤੇ ਅਸੀਂ ਕਹਿਣਾ ਚਾਹੁੰਦੇ ਵੀ ਇਹਦੇ ਕੈਪਟਨ ਅਮਰਿੰਦਰ ਸਿੰਘ ਨਾਲੋਂ, ਪ੍ਰਕਾਸ਼ ਸਿੰਘ ਬਾਦਲ ਨਾਲੋਂ, ਹੋਰ ਜਿਹੜੇ ਮੁੱਖ ਮੰਤਰੀ ਇਸ ਤੋਂ ਪਹਿਲਾਂ ਹੋਏ ਚੰਨੀ ਜਾਂ ਭੱਠਲ ਨਾਲੋਂ ਸਭ ਤੋਂ ਨਖਿੱਧ ਮੁੱਖ ਮੰਤਰੀ ਅਸੀਂ ਇਹਨੂੰ ਐਲਾਨ ਕਰਦੇ ਹਾਂ ਇੱਥੇ ਲੋਕਾਂ ਦੀ ਕਚਹਿਰੀ 'ਚ।
ਉਹ ਕਹਿੰਦਾ ਮੈਂ ਰੰਗਲਾ ਪੰਜਾਬ ਬਣਾਤਾ।
ਕੰਗਲਾ ਤੇ ਬਣੂਗਾ, ਰੰਗਲਾ ਨਹੀਂ ਬਣਦਾ। ਇਹ ਤੁਹਾਡੇ ਸਾਹਮਣੇ ਆ, ਤੁਸੀਂ ਮੀਡੀਆ ਦੇ ਲੋਕ ਜੇ, ਤੁਹਾਨੂੰ ਦਿਖਦਾ ਕਿਤੇ ਵੀ ਜਿਹੜੇ ਇੱਥੇ ਸਾਰੇ ਜਿਹੜੇ ਮਾਫੀਏ ਉਹ ਕਰਦੇ ਆ, ਮਤਲਬ ਪੁਕਾਰੇ ਮਾਰਦੇ ਫਿਰਦੇ ਆ, ਭਾਵੇਂ ਉਹ ਰੋਡਵੇਜ ਦਾ ਹੋਵੇ, ਟਰਾਂਸਪੋਰਟ ਦਾ ਮਾਫੀਆ ਹੋਵੇ, ਭਾਵੇਂ ਉਹ ਰੇਤ ਵਾਲਾ ਮਾਫੀਆ ਹੋਵੇ, ਭਾਵੇਂ ਨਸ਼ਿਆਂ ਵਾਲਾ ਮਾਫੀਆ ਹੋਵੇ, ਕੋਈ ਰੁਕਿਆ? ਉਹ ਤਾਂ ਗੱਲਾਂ ਦਾ ਕੀ ਆ, ਲੁੱਟਾਂ ਖੋਹਾਂ ਆ। ਲੋਕੀ ਕੋਈ ਜਾ ਸਕਦਾ ਹਨੇਰੇ? ਕੋਈ 7 ਵਜੇ 8 ਵਜੇ ਕੋਈ ਜਾ ਸਕਦਾ ਕਿਸੇ ਬੰਨੇ? ਕੋਈ ਕੰਟਰੋਲ ਨਹੀਂ ਸਰਕਾਰ ਦਾ। ਅਸੀਂ ਇਹ ਕਹਿਣਾ ਚਾਹੁੰਦੇ ਆ, ਮੁਲਾਜ਼ਮਾਂ ਦੇ ਤੇ ਪੈਨਸ਼ਨਰਾਂ ਦੇ ਔਰ ਕੱਚੇ ਕਾਮਿਆਂ ਦੇ ਮਸਲੇ ਆ, ਇਹ ਸਰਕਾਰ ਨੂੰ ਬੈਠ ਕੇ ਹੱਲ ਆਖਰ ਕਰਨੇ ਪੈਣੇ ਆ। ਕਿੰਨਾ ਚਿਰ ਸਰਕਾਰ ਭੱਜੂਗੀ? ਅਸੀਂ ਭੱਜਾਂਗੇ ਮਗਰ ਮਗਰ, ਅੱਗੇ ਭਜਾਵਾਂਗੇ।
ਹਾਂਜੀ, ਡੇਰਾ ਬਾਬਾ ਨਾਨਕ ਅੱਜ ਜਿਮਨੀ ਚੋਣ ਚ 2 ਦਿਨ ਰਹਿ ਗਏ ਆ। ਵਿਸ਼ਾਲ ਮੁਲਾਜ਼ਮ ਜਥੇਬੰਦੀਆਂ ਇਕੱਠੀਆਂ ਹੋਈਆਂ, ਵੱਡਾ ਰੋਸ ਮਾਰਚ ਕੱਢਿਆ, ਵੱਡੇ ਧਰਨੇ ਦਿੱਤੇ ਗਏ। ਕੀ ਨੇ ਮੰਗਾਂ ਸਾਰੀਆਂ?
ਸਰ, ਜਿਹੜਾ ਇਹ ਅੱਜ ਇੱਥੇ ਰੋਸ ਮਾਰਚ ਕੀਤਾ ਡੇਰਾ ਬਾਬਾ ਨਾਨਕ ਦੇ ਬਾਜ਼ਾਰਾਂ ਵਿੱਚ।
ਹਾਂਜੀ।
ਮੇਰਾ ਨਾਮ ਜਰਮਨਜੀਤ ਸਿੰਘ, ਮੈਂ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦਾ ਸੂਬਾ ਕਨਵੀਨਰ ਹਾਂ। ਇਸ ਤੋਂ ਇਲਾਵਾ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਦਾ ਸੂਬਾ ਪ੍ਰਧਾਨ। ਤੇ ਅੱਜ ਜਿਹੜਾ ਡੇਰਾ ਬਾਬਾ ਨਾਨਕ 'ਚ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦੇ ਬੈਨਰ ਹੇਠ ਰੋਸ ਮਾਰਚ ਕੱਢਿਆ ਗਿਆ ਸੀਗਾ ਵੱਖ-ਵੱਖ ਬਾਜ਼ਾਰਾਂ ਦੇ ਵਿੱਚ। ਇਹਦੇ ਵਿੱਚ ਪੰਜਾਬ ਦੇ ਸਿੱਖਿਆ ਵਿਭਾਗ, ਸਿਹਤ ਵਿਭਾਗ, ਬਿਜਲੀ ਵਿਭਾਗ, ਇਸ ਤੋਂ ਇਲਾਵਾ ਪੰਜਾਬ ਰੋਡਵੇਜ਼ ਤੇ ਪੰਜਾਬ ਦੇ ਹੋਰ ਦਰਜਨਾਂ ਵਿਭਾਗਾਂ ਦੀਆਂ ਦਰਜਨਾਂ ਜਥੇਬੰਦੀਆਂ।
ਸ਼ਾਇਦ ਕੋਈ ਜਥੇਬੰਦੀ ਰਹੀ ਨਹੀਂ।
ਨਹੀਂ, ਕੁਝ ਰਹੀਆਂ ਵੀ ਹੋਣਗੀਆਂ।
ਨਹੀਂ, ਮੇਰਾ ਕਹਿਣ ਦਾ ਭਾਵ ਇੰਨੀ ਜ਼ਿਆਦਾ ਤਾਦਾਦ 'ਚ ਹਰ ਮਹਿਕਮੇ ਦੇ ਜਿਹੜੇ ਜਥੇਬੰਦੀਆਂ,
ਹਾਂ, ਬਿਲਕੁਲ ਬਿਲਕੁਲ, ਜਥੇਬੰਦੀਆਂ ਹਰੇਕ ਵਿਭਾਗ ਦੇ ਅੰਦਰ ਹੈਗੀਆਂ ਨੇ, ਵੱਡੀ ਗਿਣਤੀ 'ਚ ਹੈਗੀਆਂ ਨੇ।
ਪਰ ਆਪਣੀਆਂ ਮੰਗਾਂ ਨੂੰ ਲੈ ਕੇ ਪਹਿਲੀ ਵਾਰ ਦੇਖਿਆ ਵੀ ਇੰਨੀ ਜ਼ਬਰਦਸਤ ਜਿਹੜੀ ਆ ਇੱਥੇ ਰੋਸ ਦੇਖਣ ਨੂੰ ਮਿਲਿਆ ਡੇਰਾ।
ਬਿਲਕੁਲ, ਡੇਰਾ ਬਾਬਾ ਨਾਨਕ ਦੇ ਵਿੱਚ ਪਹਿਲੀ ਵਾਰ ਤੁਸੀਂ ਦੇਖਿਆ ਹੈ। ਪੰਜਾਬ ਦੇ ਵੱਖ-ਵੱਖ ਹੋਰ ਸ਼ਹਿਰਾਂ ਦੇ ਵਿੱਚ ਇਹ ਰੋਸ ਮਾਰਚ, ਧਰਨੇ ਮੁਜ਼ਾਹਰੇ ਪਿਛਲੇ ਕਈ ਸਾਲਾਂ ਤੋਂ ਚੱਲ ਰਹੇ ਆ। ਅੱਜ ਪੈਨਸ਼ਨਰ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਨੇ। ਪੰਜਾਬ ਦੇ ਅੰਦਰ ਪੰਜਾਬ ਦੇ ਮੁਲਾਜ਼ਮਾਂ ਦੀ ਗਿਣਤੀ ਤਕਰੀਬਨ 3 ਲੱਖ ਦੇ ਕਰੀਬ ਹੈਗੀ ਹੈ ਤੇ ਪੈਨਸ਼ਨਰਾਂ ਦੀ ਗਿਣਤੀ 3 ਲੱਖ ਤੋਂ ਵਧੇਰੇ ਹੈਗੀ ਹੈ। ਇਹ 6 ਲੱਖ ਦੇ ਕਰੀਬ ਜਿਹੜੇ ਮੁਲਾਜ਼ਮ ਤੇ ਪੈਨਸ਼ਨਰ ਨੇ, ਇਹਨਾਂ ਦਾ ਸਾਂਝਾ ਫਰੰਟ ਹੈ, ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ। ਇਹ ਪਿਛਲੇ 3 ਸਾਲ ਤੋਂ ਸਰਗਰਮ ਹੈ ਤੇ ਪੰਜਾਬ ਦੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਖਿਲਾਫ ਪਟਿਆਲੇ ਦੇ ਅੰਦਰ ਬਹੁਤ ਵੱਡੇ ਸੰਘਰਸ਼ ਜਿਹੜੇ ਸੀ 2021 ਦੇ ਵਿੱਚ ਇਸ ਫਰੰਟ ਦੀ ਅਗਵਾਈ 'ਚ ਹੋਏ ਸੀਗੇ ਔਰ ਇਹਨਾਂ ਦਾ ਹੀ ਇੱਕ ਕਾਰਨ ਸੀਗਾ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਸਰਕਾਰ ਨੂੰ ਵਾਪਸ ਲੈਣਾ ਪਿਆ ਸੀਗਾ। ਹੁਣ ਕਿਉਂਕਿ ਉਸ ਵਕਤ ਸਾਡੇ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਅਕਸਰ ਆ ਜਾਇਆ ਕਰਦੇ ਸੀ, ਭਗਵੰਤ ਮਾਨ ਹੋਰੀ ਵੀ ਆਉਂਦੇ ਰਹੇ ਹੈਗੇ ਆ, ਇਹਨਾਂ ਦੇ ਜਿਹੜੇ ਹੁਣ ਦੇ ਮੌਜੂਦਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਇਹ ਕਈ ਵਾਰ ਸਾਡੇ ਮੁਜ਼ਾਹਰਿਆਂ ਦੇ ਅੰਦਰ ਸਾਡੀਆਂ ਤਖਤੀਆਂ ਫੜ ਕੇ ਈਵਨ ਸਾਡੇ ਨਾਲ ਚੱਲਦੇ ਹੁੰਦੇ ਸੀਗੇ।
ਭਗਵੰਤ ਮਾਨ ਵੀ ਬਹਿੰਦੇ ਰਹੇ,
ਆ ਭਗਵੰਤ ਮਾਨ ਹੋਰੀ ਪਟਿਆਲੇ ਦੇ ਵਿੱਚ ਬਹਿੰਦੇ ਰਹੇ ਆ, ਸਾਡੇ ਮੋਰਚਿਆਂ ਦੇ ਵਿੱਚ ਆਉਂਦੇ ਰਹੇ ਆ ਔਰ ਸਾਡੀਆਂ ਸਾਰੀਆਂ ਮੰਗਾਂ ਨੂੰ ਜੈਨੂਅਨ ਕਹਿੰਦੇ ਰਹੇ ਆ।
ਸਪੀਕਰ ਸਾਹਿਬ ਵੀ ਬਹਿੰਦੇ ਰਹੇ ਸੰਧਵਾਂ।
ਬਿਲਕੁਲ, ਇਹਨਾਂ ਦਾ ਬਹੁਤ ਸਾਰੇ ਵੱਡੀ ਗਿਣਤੀ 'ਚ ਇਹਨਾਂ ਦੇ ਕਾਰਕੁਨ ਜਿਹੜੇ ਅੱਜ ਮਿਨਿਸਟਰ ਬਣੇ ਨੇ। ਆ ETO ਸਾਹਿਬ, ਇਹ ਕਿਉਂਕਿ ਖੁਦ ਸਿੱਖਿਆ ਵਿਭਾਗ ਦੇ ਮੁਲਾਜ਼ਮ ਰਹੇ ਸੀਗੇ, ਇਹ ਸਾਡੇ ਸ਼ਿੰਗਾਰ ਬਣਦੇ ਰਹੇ ਹੈਗੇ ਆ। ਇਸ ਤੋਂ ਇਲਾਵਾ ਧਾਲੀਵਾਲ ਸਾਹਿਬ ਜਿਹੜੇ ਉਹ ਆਉਂਦੇ ਰਹੇ ਆ, ਕਈ ਹੋਰ ਇਹਨਾਂ ਦੇ ਮੀਤ ਹੇਰ ਜੀ ਆਉਂਦੇ ਰਹੇ ਆ ਤੇ ਈਵਨ ਹਰਜੋਤ ਬੈਂਸ ਜੀ ਆਉਂਦੇ ਰਹੇ ਹੈਗੇ ਆ। ਤੇ ਇਹ ਇਹਨਾਂ ਦੇ ਨਾਲ ਸਾਡੀ ਇੱਕ ਮੀਟਿੰਗ ਹੋਈ ਸੀਗੀ 21 ਜਨਵਰੀ 2022 ਨੂੰ, ਉਹ ਚੀਮਾ ਸਾਹਿਬ ਦੇ ਘਰ ਹੋਈ ਸੀ ਸੰਗਰੂਰ 'ਚ ਔਰ ਉਹ ਆਨਲਾਈਨ ਔਨ ਰਿਕਾਰਡ ਮੀਟਿੰਗ ਹੈਗੀ ਹੈ, ਲਾਈਵ ਉਹਦਾ ਟੈਲੀਕਾਸਟ ਹੋਇਆ ਸੀਗਾ। ਚੀਮਾ ਸਾਹਿਬ ਨੇ ਕਿਹਾ ਵੀ ਤੁਹਾਡੀਆਂ ਸਾਰੀਆਂ ਮੰਗਾਂ ਜੈਨੂਅਨ ਹੈਗੀਆਂ। ਹੁਣ ਮੰਗਾਂ ਦੇਖੋ ਕਿਹੜੀਆਂ ਨੇ। ਪੰਜਾਬ ਦੇ ਅੰਦਰ ਕੱਚੇ ਮੁਲਾਜ਼ਮ ਜਿਹੜੇ ਪਿਛਲੇ 20-20 ਸਾਲ ਤੋਂ ਕੱਚੇ ਹੈਗੇ, ਉਹਨਾਂ ਨੂੰ ਪੱਕਾ ਕਰਨ ਦਾ ਸਵਾਲ ਹੈਗਾ। ਇਹਨਾਂ ਨੇ ਕਿਹਾ ਜੀ ਬਿਲਕੁਲ ਜੈਨੂਅਨ ਡਿਮਾਂਡ ਹੈ, ਆਉਂਦਿਆਂ ਹੀ ਪੱਕੇ ਕਰਾਂਗੇ। ਪੰਜਾਬ ਦੀਆਂ ਮਿਡ ਡੇ ਮੀਲ ਵਰਕਰਾਂ, ਆਸ਼ਾ ਵਰਕਰਾਂ, ਆਂਗਨਵਾੜੀ ਵਰਕਰਾਂ, ਹੈਲਪਰਾਂ, ਆਸ਼ਾ ਫੈਸਿਲਿਟੇਟਰਾਂ, ਪੰਜਾਬ ਦੀ ਸਰਕਾਰ ਨੇ ਵਾਅਦਾ ਕੀਤਾ ਉਸ ਵਕਤ ਵੀ ਜਦੋਂ ਆਵਾਂਗੇ ਤਨਖਾਹ ਬਹੁਤ ਘੱਟ ਹੈ, 3000 ਰੁਪਇਆ ਮਿਲਦਾ ਹੈ, ਆਸ਼ਾ ਵਰਕਰ ਨੂੰ 2500 ਰੁਪਇਆ ਮਿਲਦਾ ਹੈ, ਵੀ ਆਉਂਦਿਆਂ ਹੀ ਪਹਿਲਾਂ ਦੁੱਗਣਾ ਕਰਾਂਗੇ, ਫਿਰ ਇਹਨਾਂ ਦੀ ਘੱਟੋ ਘੱਟ ਉਜਰਤ ਜਿਹੜੀ ਆ ਉਹਨੂੰ ਵਿਧਾਨ ਸਭਾ ਦੇ ਅੰਦਰ ਪਾਸ ਕਰਾਂਗੇ। ਇਸੇ ਤਰ੍ਹਾਂ ਇਹਨਾਂ ਨੇ ਪੈਨਸ਼ਨਰਾਂ ਨੂੰ ਕਿਹਾ ਕਿ 2/59 ਦਾ 6ਵੇਂ ਪੇ ਕਮਿਸ਼ਨ ਦਾ ਗੁਣਾਂਕ ਜਿਹੜਾ ਨਹੀਂ ਮਿਲਿਆ ਉਹਨਾਂ ਨੂੰ, ਜ਼ਿਆਦਤੀ ਹੋਈ ਹੈ, ਉਹ ਗੁਣਾਂਕ ਜਾਰੀ ਕਰਾਂਗੇ। ਪੰਜਾਬ ਦੇ ਅੰਦਰ ਬਾਰਡਰ ਏਰੀਆ ਭੱਤਾ ਬੰਦ ਪਿਆ ਹੈਗਾ ਹੈ, ਇਹਨਾਂ ਨੇ ਕਿਹਾ ਜੀ ਬਾਰਡਰ ਏਰੀਆ ਭੱਤਾ ਜਿਹੜਾ ਚਾਲੂ ਕਰਾਂਗੇ। ਪੇਂਡੂ ਭੱਤਾ ਬੰਦ ਹੈ। ਭਗਵੰਤ ਮਾਨ ਜੀ ਕਹਿੰਦੇ ਸਾਡੀ ਸਰਕਾਰ ਸੱਥਾਂ 'ਚੋਂ ਚੱਲਿਆ ਕਰੇਗੀ, ਪਿੰਡਾਂ 'ਚੋਂ ਚੱਲੇਗੀ, ਪਰ ਹੈਰਾਨੀ ਦੀ ਗੱਲ ਹੈ ਸ਼ਹਿਰਾਂ ਦੇ ਅੰਦਰ 16-16% ਭੱਤਾ ਮਿਲ ਰਿਹਾ ਹੈਗਾ ਹੈ ਤੇ ਪਿੰਡ ਦੇ ਵਿੱਚ 5% ਭੱਤਾ ਮਿਲਦਾ ਸੀ, ਉਹ ਬੰਦ ਹੈਗਾ। ਇਸ ਕਰਕੇ ਸਾਰੇ ਵਾਅਦੇ ਸੀਗੇ। ਪਰ ਜਿਹੜੇ ਨਵੇਂ ਮੁਲਾਜ਼ਮ 2004 ਤੋਂ ਬਾਅਦ ਭਰਤੀ ਹੋਏ, ਸਾਡਾ ਯੂਥ ਹੈ ਸਾਰਾ, ਉਹਨਾਂ ਦੀ ਪੈਨਸ਼ਨ ਬੰਦ ਹੈਗੀ ਹੈ। ਇਹਨਾਂ ਨੇ ਕਿਹਾ ਸੀ ਵੀ ਅਸੀਂ NPS ਰੱਦ ਕਰਕੇ OPS ਪੁਰਾਣੀ ਪੈਨਸ਼ਨ ਬਹਾਲ ਕਰ ਦੇਵਾਂਗੇ, ਕੰਪਿਊਟਰ ਅਧਿਆਪਕ ਪੱਕੇ ਕਰਾਂਗੇ, ਪਿਛਲੇ 15-15 ਸਾਲ ਤੋਂ, 18-18 ਸਾਲ ਤੋਂ ਕੱਚੇ ਜਿਹੜੇ ਆ ਸੁਸਾਇਟੀ ਦੇ ਅੰਡਰ ਕੰਮ ਕਰਦੇ ਆ। ਅੱਜ ਇਹਨਾਂ ਦੇ ਵਿੱਚੋਂ ਇੱਕ ਵੀ ਮੰਗ ਮੰਨਣੀ ਤਾਂ ਬਹੁਤ ਦੂਰ ਦੀ ਗੱਲ ਹੈਗੀ ਹੈ। ਪੰਜਾਬ ਦੀ ਭਗਵੰਤ ਮਾਨ ਸਰਕਾਰ ਪਹਿਲੀਆਂ ਕਾਂਗਰਸ ਜਾਂ ਅਕਾਲੀ ਦਲ ਭਾਜਪਾ ਦੀਆਂ ਜਿਹੜੀਆਂ ਸਰਕਾਰਾਂ ਦੀਆਂ ਵਾਂਗ ਮੀਟਿੰਗ ਕਰਨ ਨੂੰ ਵੀ ਤਿਆਰ ਨਹੀਂ ਹੈਗੀ। ਉਹ ਤਾਂ ਫਿਰ ਮੀਟਿੰਗ ਕਰ ਲੈਂਦੇ ਸੀ ਨਾ, ਮੀਟਿੰਗ ਦੇ ਅੰਦਰ ਨਹੀਂ ਸੀ ਮੰਨਦੇ, ਇਹ ਮੀਟਿੰਗ ਕਰਨ ਨੂੰ ਵੀ ਤਿਆਰ ਨਹੀਂ ਹੈਗੇ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਸਰਕਾਰ ਪਹਿਲੀਆਂ ਸਰਕਾਰਾਂ ਦੇ ਨਾਲੋਂ ਵੱਖਰੀ ਨਹੀਂ ਹੈਗੀ। ਇਹਨਾਂ ਦਾ ਐਟੀਟਿਊਡ ਪਹਿਲੀਆਂ ਸਰਕਾਰਾਂ ਤੋਂ ਵੀ ਤਿੱਖਾ ਹੈਗਾ ਏ। ਜਿਹੜੀਆਂ ਨਿੱਜੀਕਰਨ ਦੀਆਂ ਨੀਤੀਆਂ ਹੈਗੀਆਂ, ਲੋਕ ਵਿਰੋਧੀ ਨੀਤੀਆਂ ਹੈਗੀਆਂ, ਉਹਨਾਂ ਨੂੰ ਲਾਗੂ ਕਰਨ 'ਚ ਇਹ ਪਹਿਲੀਆਂ ਸਰਕਾਰਾਂ ਦੇ ਨਾਲੋਂ ਜ਼ਿਆਦਾ ਤਿੱਖੇ ਤੇ ਜ਼ਿਆਦਾ ਤੇਜ਼ ਹੈਗੇ ਆ। ਇਸ ਕਰਕੇ ਇਹ ਝੰਡੇ ਮਾਰਚ ਜਿਹੜੇ ਆ, ਉਹ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇਹਨੂੰ ਹੁੰਗਾਰਾ ਭਰਿਆ ਹੈ।
ਸਾਡੇ ਨਾਲ ਮੌਜੂਦ ਨੇ ਡੇਰਾ ਬਾਬਾ ਨਾਨਕ ਚ ਮਿਡ ਡੇ ਮੀਲ ਦੇ ਮਮਤਾ ਜੀ, ਜੋ ਕਿ ਰਈਏ ਤੋਂ ਡੇਰਾ ਬਾਬਾ ਨਾਨਕ ਚ ਪ੍ਰਦਰਸ਼ਨ ਕਰਨ ਲਈ ਪੰਜਾਬ ਸਰਕਾਰ ਵਿਰੁੱਧ ਆਏ ਨੇ। ਗੱਲਬਾਤ ਕਰਦੇ ਹਾਂ। ਹਾਂਜੀ, ਕੀ ਹੈ ਜੀ ਆਪਣੀਆਂ ਮੰਗਾਂ?
ਹਾਂਜੀ, ਅਸੀਂ ਮਾਣ ਭੱਤੇ ਤੇ ਕੰਮ ਕਰਦੇ ਮਿਡ ਡੇ ਮੀਲ ਵਰਕਰ ਸਕੂਲਾਂ ਦੇ ਅੰਦਰ। ਸਰਕਾਰ ਸਾਨੂੰ ਸਿਰਫ 100 ਰੁਪਏ ਦਿਹਾੜੀ ਤੇ ਕੰਮ ਕਰਵਾ ਰਹੀ ਸਾਡੇ। ਸਾਡੀਆਂ ਮੰਗਾਂ ਹੈਗੀਆਂ ਕਿ ਸਾਨੂੰ ਘੱਟੋ ਘੱਟ ਉਜਰਤ ਦੇ ਘੇਰੇ ਵਿੱਚ ਲਿਆਂਦਾ ਜਾਵੇ। ਪਰ ਇਹ ਜਿਹੜੀ ਨਿਕੰਮੀ ਸਰਕਾਰ ਆ, ਇਹ ਬਾਰ-ਬਾਰ ਮੀਟਿੰਗਾਂ ਦੇ ਕੇ ਸਾਨੂੰ ਮੀਟਿੰਗਾਂ ਤੋਂ ਮੁੱਕਰ ਰਹੀ ਆ। ਜਿਮਨੀ ਚੋਣਾਂ ਜਿਹੜੀਆਂ ਹੋ ਰਹੀਆਂ, ਅਸੀਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਐਕਸ਼ਨ ਕਰ ਰਹੇ ਹਾਂ।
ਇਸ ਤੋਂ ਪਹਿਲਾਂ ਵੀ ਡੇਰਾ ਬਾਬਾ ਨਾਨਕ ਤੋਂ ਪਹਿਲਾਂ ਦੂਜੇ ਹਲਕਿਆਂ 'ਚ ਵੀ ਜਾ ਚੁੱਕੇ ਹੋ?
ਜੀ, ਚੱਬੇਵਾਲ ਅਸੀਂ ਜਾ ਰਹੇ, ਕਲਾਨੌਰ ਵੀ ਕਰ ਆਏ ਹਾਂ, ਗਿੱਦੜਬਾਹਾ ਵੀ ਕਰ ਆਏ ਹਾਂ। ਅੱਜ ਅਸੀਂ ਡੇਰਾ ਬਾਬਾ ਨਾਨਕ ਵਿਖੇ ਰੋਸ ਮਾਰਚ ਕਰਨ ਲਈ ਆਏ ਹਾਂ।
ਕੋਈ ਸਰਕਾਰ ਤੇ ਅਸਰ ਹੋਇਆ?
ਕੋਈ ਅਸਰ ਨਹੀਂ ਜੀ। ਇਹ ਸਰਕਾਰ ਇੰਨੀ ਨਿਕੰਮੀ ਆ ਕਿ ਵੋਟਾਂ ਤੋਂ ਪਹਿਲੋਂ ਗਿੱਲ ਫਾਰਮ ਅੰਮ੍ਰਿਤਸਰ ਦੇ ਵਿੱਚ ਕੇਜਰੀਵਾਲ ਨੇ ਆ ਕੇ ਖੁਦ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣਦਿਆਂ ਹੀ ਮਾਣ ਭੱਤਾ ਵਰਕਰਾਂ ਦਾ, ਅਸੀਂ ਮਾਣ ਭੱਤਾ ਦੁੱਗਣਾ ਕਰਾਂਗੇ। 3 ਸਾਲ ਬੀਤ ਗਏ, ਸਾਡੀ ਤਨਖਾਹ 'ਚ ਕੋਈ ਵਾਧਾ ਨਹੀਂ ਕੀਤਾ। ਰੋਸ ਮੁਜ਼ਾਹਰੇ ਤਾਂ ਸਾਡੇ ਚੱਲਦੇ ਰਹਿਣੇ ਆ, ਪਰ ਇਹ ਸਰਕਾਰ ਤੇ ਕੋਈ ਅਸਰ ਨਹੀਂ ਹੈਗਾ ਜੀ।
ਆਪਣੀਆਂ ਮੰਗਾਂ ਕੀ ਹੈ ਜੀ?
ਸਾਡੀਆਂ ਮੰਗਾਂ ਕਿ ਮਿਡ ਡੇ ਮੀਲ ਵਰਕਰਾਂ ਤੇ ਘੱਟੋ ਘੱਟ ਉਜਰਤ ਦਾ ਕਾਨੂੰਨ ਲਾਗੂ ਕੀਤਾ ਜਾਵੇ, ਮਿਡ ਡੇ ਮੀਲ ਵਰਕਰਸ ਦਾ 5 ਲੱਖ ਦਾ ਬੀਮਾ ਕੀਤਾ ਜਾਵੇ, ਮਿਡ ਡੇ ਮੀਲ ਵਰਕਰਸ ਨੂੰ ਗਰਮ ਤੇ ਠੰਡੀ ਵਰਦੀ ਦਿੱਤੀ ਜਾਵੇ। ਇਹ ਸਾਡੀਆਂ ਮੰਗਾਂ ਆ, ਪਰ ਸਰਕਾਰ ਇਹ ਮੰਗਾਂ ਸਾਡੀਆਂ ਬਿਲਕੁਲ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ।
ਕਿੰਨਾ ਚਿਰ ਹੋ ਗਿਆ ਸੰਘਰਸ਼ ਕਰਦੇ?
ਸਰ, ਸਾਨੂੰ ਤਾਂ 17-17 ਸਾਲ ਹੋ ਗਏ ਸੰਘਰਸ਼ ਕਰਦੇ।
ਨਹੀਂ, ਆਹ ਜਿਹੜੀ 2.5 ਸਾਲ ਸਰਕਾਰ ਹੈ।
ਇਹ ਸਰਕਾਰ ਦਾ ਜਦੋਂ ਦੀ ਸਰਕਾਰ ਬਣੀ, ਉਦੋਂ ਤੋਂ ਸੰਘਰਸ਼ ਕਰ ਰਹੇ ਹਾਂ ਜੀ। ਸਾਨੂੰ ਉਜਰਤ ਦੇ ਘੇਰੇ ਵਿੱਚ ਕਿਸੇ ਵੀ ਸਰਕਾਰ ਨੇ ਨਹੀਂ ਜੀ ਲਿਆਂਦਾ।
ਹੁਣ ਮੁੱਖ ਮੰਤਰੀ ਜਾਂ ਹੋਰ ਕਿਸੇ ਮੰਤਰੀ ਨਾਲ, ਇੱਥੇ ਕਿਸੇ ਲੀਡਰ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਤੁਹਾਡੀ ਕੋਈ ਗੱਲਬਾਤ ਹੋਈ?
ਬਿਲਕੁਲ ਨਹੀਂ ਜੀ। ਆਮ ਆਦਮੀ ਪਾਰਟੀ ਦੇ ਸਾਡੇ ਬਿਜਲੀ ਮੰਤਰੀ ਅੱਜ ਇੱਥੇ ਆਏ ਸੀ। ਜਦੋਂ ਸਾਡਾ ਮਾਰਚ ਆ ਰਿਹਾ, ਦਵਾ ਦਵ ਗੱਡੀ 'ਚ ਬੈਠ ਕੇ ਦੌੜ ਗਏ ਆ। ਅਸੀਂ ਤੇ ਉਹਨਾਂ ਦੇ ਬੂਹੇ ਅਗਾੜੀ ਵੀ ਬੜੀ ਵਾਰੀ।
ਘੇਰਿਆ ਨਹੀਂ?
ਘੇਰਿਆ ਨਹੀਂ, ਅਸੀਂ ਦੂਰ ਸੀ ਥੋੜ੍ਹਾ ਜੀ, ਅਸੀਂ ਦੂਰੋਂ ਦੇਖਿਆ ਉਹਨਾਂ ਨੂੰ। ਦੇਖੋ, ਬੜੀ ਵਾਰੀ ਮੰਤਰੀਆਂ ਦੇ ਘਰਾਂ ਅਗਾੜੀ ਵੀ ਜਾ ਬੈਠੇ, ਸੰਗਰੂਰ ਵੀ ਗਏ ਆ, ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵੀ ਰੈਲੀ ਕਰ ਆਏ ਆ। ਇਹਨਾਂ ਦੇ ਕੋਈ ਅਸਰ ਨਹੀਂ, ਮੀਟਿੰਗ ਦੇ ਦਿੰਦੇ ਪਰ ਮੀਟਿੰਗ ਕਰਦੇ ਹੀ ਨਹੀਂ ਆ ਜੀ।
ਉਹ ਤੇ ਆਂਹਦੇ ਬਦਲਾਅ ਲਿਆਉਣਾ।
ਕੋਈ ਬਦਲਾਵ ਨਹੀਂ ਆਇਆ। ਦੇਖ ਲਓ, 100-100 ਰੁਪਏ ਦਿਹਾੜੀ ਤੇ ਕੰਮ ਕਰ ਰਹੀਆਂ ਵਰਕਰਸ, ਕਾਹਦਾ ਬਦਲਾਵ ਆਇਆ?
ਮੁੱਖ ਮੰਤਰੀ ਆਂਹਦੇ 57,000 ਨੌਕਰੀ ਦੇ ਦਿੱਤੀ।
ਕਿਹਨੂੰ ਦਿੱਤੀ ਆ ਜੀ? ਇਸ਼ਤਿਹਾਰਾਂ 'ਚ ਦਿੱਤੀ ਆ ਜੀ। ਸਾਡੇ ਨਾਲ ਤਾਂ ਸ਼ੁਰੂ ਤੋਂ ਧੱਕਾ ਹੁੰਦਾ ਆ ਰਿਹਾ, ਹੁਣ ਵੀ ਹੋ ਰਿਹਾ। ਸਾਡੇ ਨੌਜਵਾਨ ਧੱਕੇ ਖਾ ਰਹੇ ਆ, ਉਹ ਬਾਹਰ ਨੂੰ ਭੱਜ ਰਹੇ। ਕਿਹਨੂੰ ਨੌਕਰੀਆਂ ਦਿੱਤੀਆਂ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ।
ਪੰਜਾਬ ਮੁਲਾਜ਼ਮ ਪੈਨਸ਼ਨਰ ਐਸੋਸੀਏਸ਼ਨ ਸਾਂਝੇ ਮੋਰਚੇ ਵੱਲੋਂ ਡੇਰਾ ਬਾਬਾ ਨਾਨਕ ਵਿੱਚ ਅੱਜ ਵੱਡੀ ਗਿਣਤੀ 'ਚ
ਜਿਹੜਾ ਵਾ ਰੋਸ ਧਰਨਾ ਤੇ ਰੋਸ ਮਾਰਚ ਕੱਢਿਆ ਗਿਆ ਪੰਜਾਬ ਸਰਕਾਰ ਦੇ ਵਿਰੁੱਧ। ਸਾਡੇ ਨਾਲ ਮੌਜੂਦ ਨੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਅਤੇ ਹੋਰ ਗੱਲਬਾਤ ਕਰਦੇ ਹਾਂ ਕਿ ਜਿਹੜਾ ਅੱਜ ਇਹਨਾਂ ਵੱਲੋਂ ਰੋਸ ਧਰਨਾ, ਰੋਸ ਮੁਜ਼ਾਹਰਾ ਕੀਤਾ ਗਿਆ ਆ, ਇਹ ਕੀ ਕਹਿੰਦੇ ਨੇ? ਹਾਂਜੀ, ਅੱਜ ਦਾ ਜਿਹੜਾ ਤੁਹਾਡਾ ਵੱਡੀ ਗਿਣਤੀ ਵਿੱਚ ਤੁਸੀਂ ਡੇਰਾ ਬਾਬਾ ਨਾਨਕ ਰੋਸ ਮਾਰਚ ਕੱਢਿਆ, ਧਰਨਾ ਵੀ ਦਿੱਤਾ, ਕੀ ਕਹਿੰਦੇ ਜੀ?
ਅੱਜ ਦਾ ਇਹ ਰੋਸ ਮਾਰਚ ਪੰਜਾਬ ਸਰਕਾਰ ਦੀਆਂ ਉਹਨਾਂ ਨੀਤੀਆਂ ਦੇ ਖਿਲਾਫ ਆ ਜਿਹੜੀ ਕਿ ਬਦਲਾਅ ਦੇ ਨਾਂ ਤੇ ਸਾਡੇ ਵਿੱਚ ਆਈ ਸੀ ਔਰ ਪੰਜਾਬ ਦੇ ਲੋਕਾਂ ਨੇ ਇੰਨਾ ਵੱਡਾ ਮੈਂਡੇਟ, 92 ਦੇ ਕਰੀਬ ਲੋਕਾਂ ਨੂੰ ਚੁਣ ਕੇ ਸਰਕਾਰ ਬਣਾਉਣ ਦਾ ਮੌਕਾ ਦਿੱਤਾ ਸੀ, ਪਰ ਅੱਜ ਇਹ ਸਰਕਾਰ ਆਪਣੇ ਕੀਤੇ ਹੋਏ ਵਾਅਦਿਆਂ ਤੋਂ ਬਿਲਕੁਲ ਮੁਨਕਰ ਆ। ਅੱਜ ਤੁਸੀਂ ਦੇਖ ਲਓ ਕਿ ਇਸ ਇਕੱਠ ਦੇ ਵਿੱਚ ਪੈਨਸ਼ਨਰ ਬਹੁਤ ਵੱਡੀ ਗਿਣਤੀ 'ਚ ਆ ਔਰ ਪੈਨਸ਼ਨਰ ਇਹ ਆਸ ਕਰਦਾ ਹੈ ਕਿ ਉਹਦੀ ਮੌਤ ਤੋਂ ਪਹਿਲਾਂ ਪਹਿਲਾਂ ਉਹਦੇ ਜੋ ਜੀਵਨ ਹਾਲਾਤ ਆ, ਉਹਨੂੰ ਸੁਧਾਰਿਆ ਜਾਵੇ, ਪਰ ਇਹ ਸਰਕਾਰ 1/1/16 ਤੋਂ ਲੈ ਕੇ 30/6/21 ਤੱਕ ਦਾ ਉਹਨਾਂ ਦਾ ਬਣਦਾ ਬਕਾਇਆ ਦੇਣ ਤੋਂ ਵੀ ਇਨਕਾਰੀ ਆ। ਜੇ ਦੀਵਾਲੀ ਦੇ ਉੱਤੇ 4% ਦੀ ਡੀਏ ਦੀ ਕਿਸ਼ਤ ਦਿੱਤੀ ਆ ਤੇ ਤੁਸੀਂ ਉਹ ਦੇਖ ਲਓ ਕਿ ਉਹਦੇ ਵਿੱਚ ਵੀ 18 ਮਹੀਨੇ ਦਾ ਬਕਾਇਆ ਜਿਹੜਾ ਵਾ ਉਹ ਖਾ ਗਏ ਆ। ਸੋ ਇਹ ਸਰਕਾਰ ਕਿਸੇ ਨੂੰ ਦੇਣਾ ਕੁਝ ਨਹੀਂ ਚਾਹੁੰਦੀ। ਜੇਕਰ ਉਹ ਕਹਿੰਦੇ ਕਿ ਅਸੀਂ ਫ੍ਰੀ ਬੱਸਾਂ ਦੇ ਵਿੱਚ ਔਰਤਾਂ ਨੂੰ ਦੇ ਰਹੇ ਹਾਂ, ਸਹੂਲਤ ਦੇ ਰਹੇ ਹਾਂ ਜਾਂ ਅਸੀਂ ਫ੍ਰੀ ਬਿਜਲੀ ਦੇ ਰਹੇ ਹਾਂ, ਇਹ ਸਿਰਫ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਬਦੌਲਤ ਹੀ ਦਿੱਤੀ ਜਾ ਰਹੀ ਆ, ਕਿਉਂਕਿ ਸਾਡਾ ਬਕਾਇਆ ਜਿਹੜਾ ਕਿ ਇੱਕ ਇੱਕ ਮੁਲਾਜ਼ਮ ਦਾ 10-10 ਲੱਖ ਰੁਪਏ ਸਰਕਾਰ ਵੱਲ ਖੜਾ ਵਾ। ਔਰ ਇੱਥੇ ਇਹ ਨਹੀਂ ਕਿ ਇਹ ਸਰਕਾਰ, ਅਕਾਲੀ ਵੀ ਇਸੇ ਭਾਂਡੇ 'ਚ ਹੀ ਸੀ ਤੇ ਕਾਂਗਰਸੀ ਵੀ। ਸਾਡੀਆਂ 1/1/16 ਤੋਂ ਲੈ ਕੇ ਡੀਏ ਦੀਆਂ ਕਿਸ਼ਤਾਂ ਦਾ ਵੀ ਬਕਾਇਆ ਘੱਟੋ ਘੱਟ 3-3 ਲੱਖ ਰੁਪਈਆ ਬਣਦਾ।
ਹਾਂਜੀ, ਹੁਣ ਆਪਾਂ ਇਹ ਵੀ ਹੋਕਾ ਦਿੱਤਾ ਵਾ ਵੀ ਇਸ ਪਾਰਟੀ ਦੀ ਹਮਾਇਤ ਕਰਨੀ ਤੇ ਇਹ ਜਿਮਨੀ ਚੋਣ ਚ ਤੇ ਇਸ ਦੀ ਵਿਰੋਧਤਾ ਕਰਨੀ ਹੈ ਜੀ।
ਅਸੀਂ ਲੋਕਾਂ ਨੂੰ ਇਹ ਕਿਹਾ ਕਿ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਵੋਟ ਪਾਓ। ਸਿਰਫ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਬਦਲਾਅ ਦਾ ਨਾਅਰਾ ਦਿੱਤਾ ਸੀ ਤੇ ਉਹਨੂੰ ਇੰਪਲੀਮੈਂਟ ਨਹੀਂ ਕੀਤਾ। ਅੱਜ ਤੁਸੀਂ ਔਰਤਾਂ ਵੇਖੋ ਜਿਹੜੀਆਂ ਕਿ 1000 ਰੁਪਇਆ ਉਡੀਕਣ ਡੀਆਂ, ਕਿਹੜਾ ਫੈਸਲਾ ਅੱਜ ਤੱਕ ਪੂਰੀ ਤਰ੍ਹਾਂ ਲਾਗੂ ਹੋਇਆ? ਔਰ ਤੁਸੀਂ ਦੇਖੋ, ਬਿਜਲੀ ਦੇ ਬਿੱਲ ਪਹਿਲੇ ਕਿਤੇ ਘੱਟ ਲਿਆ ਕੇ ਬਾਅਦ ਦੇ ਵਿੱਚ ਉਹਦਾ ਬੋਝ ਜਿਹੜਾ ਦੂਸਰੇ ਲੋਕਾਂ ਦੇ ਉੱਤੇ ਪਾਇਆ ਜਾ ਰਿਹਾ। ਸੋ ਇਹ ਸਰਕਾਰ ਝੂਠੀ ਤੇ ਨਿਕੰਮੀ ਸਰਕਾਰ ਆ ਜਿਹੜੀ ਆਪਣੇ ਵਾਅਦੇ ਪੂਰੇ ਕਰ। ਦੂਸਰੀ ਗੱਲ, ਜਦੋਂ ਅਸੀਂ ਇੱਕ ਐਮਐਲਏ ਨੂੰ 5 ਸਾਲ ਲਈ ਚੁਣ ਦਿੱਤਾ ਗਿਆ, ਉਹ ਕਿਉਂ ਐਮਪੀ ਬਣ ਗਿਆ? ਉਹਦੇ ਵਾਸਤੇ ਕੋਈ ਹੋਰ ਨਹੀਂ, ਜਿਹੜੇ ਲੋਕ ਪਰਿਵਾਰਵਾਦ ਦਾ ਵਿਰੋਧ ਕਰਦੇ ਸੀ, ਚਾਹੇ ਉਹ ਕੇਜਰੀਵਾਲ ਦਾ ਕੁਨਬਾ ਹੋਵੇ। ਅੱਜ ਤੁਸੀਂ ਵੇਖੋ, ਇੱਥੇ ਸਾਰਾ ਪਰਿਵਾਰਵਾਦ ਨਹੀਂ? ਕੀ ਤੁਸੀਂ ਜਾ ਕੇ ਦੇਖੋ, ਬਰਨਾਲੇ ਦੇ ਵਿੱਚ ਮੀਤ ਹੇਅਰ ਨੇ ਆਪਣਾ ਰਿਸ਼ਤੇਦਾਰ ਖੜਾ ਕੀਤਾ, ਇੱਥੇ ਸੁਖਜਿੰਦਰ ਰੰਧਾਵਾ, ਉਹਨੇ ਆਪਣੀ ਘਰਵਾਲੀ। ਇਹਨਾਂ ਪਾਰਟੀਆਂ ਕੋਲ, ਚਾਹੇ ਕਾਂਗਰਸੀ ਹੋਣ ਚਾਹੇ ਅਕਾਲੀ ਹੋਣ, ਇਸ ਸਰਕਾਰ ਦੇ ਵਿੱਚ 32 ਦੇ ਕਰੀਬ ਇਹੋ ਜਿਹੇ ਐਮਐਲਏ ਆ ਜਿਹੜੇ ਵੱਖ-ਵੱਖ ਪਾਰਟੀਆਂ ਚੋਂ ਚੁਣ ਕੇ ਇੱਧਰ ਆਏ ਆ। ਫਿਰ ਬਦਲਾਅ ਕਾਹਦਾ? ਨਵੀਂ ਸਰਕਾਰ ਕਾਹਦੀ? ਅਸੀਂ ਤੇ ਉਸ ਸਮੇਂ ਜਦੋਂ ਇਹ ਸਰਕਾਰ ਬਣਨ ਜਾ ਰਹੀ ਸੀ, ਅਸੀਂ ਉਦੋਂ ਵੀ ਕਿਹਾ ਸੀ ਕਿ ਇਹ ਲੋਕ ਝੂਠੇ ਨੇ, ਇਹਨਾਂ ਤੇ ਵਿਸ਼ਵਾਸ ਕਰਨ ਦਾ। ਸਿਰਫ ਬਸੰਤੀ ਪੱਗ ਬੰਨ ਲੈਣੀ, ਭਗਤ ਸਿੰਘ ਦਾ ਨਾਰਾ ਦੇ ਦੇਣਾ, ਭਗਤ ਸਿੰਘ ਦੀ ਫੋਟੋ ਮਗਰ ਲਾ ਲੈਣਾ, ਇਨਕਲਾਬ ਨਹੀਂ ਆ ਜਾਂਦਾ। ਇਨਕਲਾਬ ਹਮੇਸ਼ਾ, ਇਨਕਲਾਬ ਦਾ ਨਾਰਾ ਵੀ ਅੱਧਾ ਨਾਰਾ ਹੈ। ਇਨਕਲਾਬ ਜਿੰਦਾਬਾਦ ਕਹਿਣ ਤੋਂ ਬਾਅਦ ਸਾਮਰਾਜਵਾਦ ਮੁਰਦਾਬਾਦ ਵੀ ਕਹਿਣਾ ਹੁੰਦਾ। ਔਰ ਇਹ ਲੋਕ ਕਾਰਪੋਰੇਟਾਂ ਦੇ ਦਲਾਲ ਆ। ਅੱਜ ਕਿਸਾਨ ਮੰਡੀਆਂ 'ਚ ਰੁਲ ਰਿਹਾ, ਅੱਜ ਆਮ ਪੈਨਸ਼ਨਰ ਇੱਥੇ ਰੁਲ ਰਿਹਾ, ਅੱਜ ਮੁਲਾਜ਼ਮ ਇੱਥੇ ਸੜਕਾਂ ਤੇ ਆ, ਤੇ ਤੁਸੀਂ ਦੱਸੋ ਫਿਰ ਕਿਹੋ ਜਿਹਾ ਬਦਲਾਅ ਆ? ਸੋ ਇਹ ਸਰਕਾਰ ਨੂੰ ਸਵਾਲ ਪੁੱਛਣ ਵਾਸਤੇ ਹੀ ਅਸੀਂ ਇੱਥੇ ਆਏ ਆ। ਸਾਡਾ ਕੋਈ ਮਕਸਦ ਇਹ ਨਹੀਂ ਕਿ ਇਹ ਜਿੱਤ ਜੇ ਸਾਰੇ ਚੋਰ ਆ।